ਜਿੱਥੇ ਜਿੱਥੇ ਅੰਦੋਲਨ ਦਾ ਸਿਲਸਿਲਾ ਚੱਲਦਾ ਰਿਹਾ ਹੈ, ਟਿਕਰੀ ਬਾਰਡਰ ਤੋਂ ਲੈ ਕੇ ਸਾਰੇ ਜਿੰਨੇ ਵੀ ਬਾਰਡਰ ਹੈ ਉਹਨਾਂ ਤੱਕ, ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾ ਦਿਓ। ਬਜਾਜ ਸਾਹਿਬ, ਰਚਿਤ ਬਜਾਜ ਜੀ ਔਰ ਬਰਜੇਸ਼ ਪੌਲ ਜੀ ਸਾਡੇ ਦਰਮਿਆਨ ਪਹੁੰਚੇ, ਉਹਨਾਂ ਦਾ ਸਨਮਾਨ ਹੋ ਰਿਹਾ ਹੈ ਔਰ ਬਾਬਾ ਜੀ ਦੇ ਪਿਆਰ ਸਦਕਾ, ਹੁਕਮ ਸਦਕਾ ਸਾਰੀ ਸੰਗਤ ਇੱਥੇ ਪਹੁੰਚੀ। ਇਹ ਵੀ ਸੋਨੂ ਸਿੱਧੂ ਭਾਜੀ ਹੋਣੀ ਔਰ ਗੋਪਾ ਸਿੱਧੂ, ਮਿੱਕੀ ਮਨੀਲਾ, ਦੀਪ।
ਕਿ ਭੈਣ ਪਿੰਡ ਜਾ ਨੂੰ ਘਰੇ ਲੈ ਕੇ ਹੰਕਾਰ ਜਾਈਏ ਨਾ, ਦਾਰੂ ਦੀ ਬੋਤਲ ਪਿੱਛੇ ਵੋਟ ਪਾਈ।
ਧੰਨਵਾਦ ਭਾਜੀ।
ਹਾਂਜੀ ਭਾਜੀ, ਜੈ ਮਸਤਾਨੀ ਜੀ।
ਜੈ ਮਸਤਾਨੀ ਜੀ।
ਸਭ ਤੋਂ ਪਹਿਲੇ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਧੰਨਵਾਦ ਭਾਜੀ।
ਕਿੰਨਾ ਕੁ ਉਤਸ਼ਾਹ, ਕਿੰਨੀ ਖੁਸ਼ੀ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਭਾਜੀ, ਮੇਲੇ ਦੇ ਜਿੱਦਾਂ ਸੱਭਿਆਚਾਰਕ ਮੇਲਾ ਵਾ ਪਿੰਡ ਵਿੱਚ ਹਰ ਸਾਲ ਦੀ ਤਰ੍ਹਾਂ ਜਿੱਦਾਂ ਨਾ, ਇਹ ਬਹੁਤ ਖੁਸ਼ੀ ਆ। ਚਲੋ ਜਿੱਦਾਂ ਵੀ ਆ, ਸਾਰਾ ਪਿੰਡ ਇਕੱਠਾ ਹੁੰਦਾ, ਰੌਣਕ ਮੇਲਾ ਲੱਗਦਾ ਵਾ, ਸੱਭਿਆਚਾਰਕ ਮੇਲਾ ਵਾ। ਇੱਥੇ ਰੁਜ਼ਗਾਰ ਵੀ ਮਿਲਦੇ ਆ ਦੁਕਾਨਾਂ ਵਾਲਿਆਂ ਨੂੰ, ਕਿਤੇ ਹੁਣ ਲੰਗਰ ਵੀ ਚੱਲਦਾ ਵਾ। ਇਹ ਮੇਲਾ ਜੀ NRI ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ ਸਾਂਝਾ ਮੇਲਾ ਵਾ। ਇਸ ਮੇਲੇ ਵਿੱਚ ਸਾਰੇ ਸੇਵਾ ਪਾਉਂਦੇ ਆ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ।
ਉਹਦੇ ਦਰਬਾਰ ਦਾ ਪੂਰਾ ਨਾਮ ਲੈ ਦਿਓ ਤੇ ਜ਼ਿਲ੍ਹੇ ਦਾ ਪੂਰਾ ਨਾਮ।
ਹਾਂਜੀ, ਹਾਂਜੀ ਜੀ, ਇਹ ਆ ਪਿੰਡ ਸਿੱਧਵਾਂ ਦੋਨਾ ਮੇਲਾ, ਪੀਰ ਬਾਬਾ ਇਮਾਮ ਸ਼ਾਹ ਦੁੱਲੋ ਦੀ ਜਗ੍ਹਾ ਤੇ ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਚੱਲ ਰਿਹਾ ਜੀ।
ਗੱਲ ਕਰੀਏ ਗ੍ਰਾਮ ਪੰਚਾਇਤ ਦੀ ਤੇ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ?
ਭਾਜੀ, ਗ੍ਰਾਮ ਪੰਚਾਇਤ ਤੇ NRI ਵੀਰੇ ਸਾਰਿਆਂ ਦੇ ਸਹਿਯੋਗ ਨਾਲ ਮੇਲਾ ਜੀ, ਇਕੱਲਾ ਕੋਈ ਨਹੀਂ ਕਰਾ ਸਕਦਾ, ਇਹ ਤੁਹਾਨੂੰ ਪਤਾ ਵਾ, ਸਾਰਿਆਂ ਦੇ ਸਹਿਯੋਗ ਨਾਲ ਹੀ ਮੇਲਾ ਹੁੰਦਾ ਵਾ।
ਹੁਣ ਤੇ ਅੱਜ ਗਰਮੀ ਵੀ ਬੜੀ ਹੈ।
ਬਹੁਤ ਗਰਮੀ ਭਾਜੀ।
ਕੀ ਪ੍ਰਬੰਧ ਕੀਤੇ ਹੋਏ ਆ?
ਭਾਜੀ, ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਵਾ ਤੇ ਪੱਖੇ ਵੀ ਨਾਲ, ਕੂਲਰ ਨਾਲ ਸਾਰੇ ਲਾਏ ਹੋਏ ਆ ਤੇ ਕੁਰਸੀਆਂ ਦਾ ਪ੍ਰਬੰਧ ਸਾਰਾ ਆ ਜੀ।
ਨਾਲ ਦੇ ਨਾਲ ਕਲਾਕਾਰ ਵੀ ਆ ਰਹੇ ਆ, ਹੋਰ ਕਿਹੜੇ ਕਿਹੜੇ ਕਲਾਕਾਰ ਆ ਰਹੇ ਆ?
ਕਲਾਕਾਰ ਜੀ, ਮੇਨ ਸਿੰਗਰ ਸਾਡਾ ਪੰਮਾ ਡੂਮੇ ਵਾਲੇ ਆ, ਨਾਲ ਕੁਲਦੀਪ ਰਸੀਲਾ ਆ ਤੇ ਹੋਰ ਸਨੀ ਸਹੋਤਾ ਆ ਤੇ ਆਪਣਾ ਸੂਰਜ ਝੰਡੇਰ ਆ ਤੇ ਇੱਕ ਕਾਫੀ ਕਲਾ
ਭਰਾ ਤੁਹਾਨੂੰ ਬਾਹਰ ਬੈਠੇ ਵੇਖ ਰਹੇ ਜਿਹੜੇ ਆ ਨਹੀਂ ਪਾ ਰਹੇ।
ਹਾਂਜੀ, ਹਾਂਜੀ।
ਤੁਸੀਂ ਉਹਨਾਂ ਨੂੰ ਕੀ ਸੰਦੇਸ਼, ਕੀ ਮੈਸੇਜ ਦੇਣਾ?
ਭਾਜੀ, ਉਹ ਸਾਡੇ ਨਾਲ ਲਾਈਵ ਜੁੜੇ ਹੋਏ ਆ, ਆਪਣੇ ਵੀਰ ਮਨੀਲੇ ਤੋਂ, ਆਪਣੇ ਕੈਨੇਡਾ ਤੋਂ ਸਾਰੇ ਵੀਰ ਜੁੜੇ ਹੋਏ ਆ, ਅਮਰੀਕਾ ਤੋਂ ਜੁੜੇ ਹੋਏ ਆ, ਜਿੰਨੀਆਂ ਕੰਟਰੀਆਂ 'ਚ ਬੈਠੇ ਸਾਰੇ ਜੁੜੇ ਆ, ਸਾਰੇ ਸੇਵਾ ਪਾਉਂਦੇ ਆ, ਸਾਰੇ ਸਹਿਯੋਗ ਨਾਲ ਬਹੁਤ ਵਧੀਆ ਮੇਲਾ ਹੁੰਦਾ ਜੀ।
ਬਹੁਤ ਬਹੁਤ ਮਿਹਰਬਾਨੀ।
Thank you.
ਕਿੰਨੀ ਖੁਸ਼ੀ, ਕਿੰਨਾ
ਬਹੁਤ ਬਹੁਤ ਜ਼ਿਆਦਾ ਖੁਸ਼ੀ ਆ ਮੇਲੇ ਦੀ।
ਪਿੰਡ ਨਿਵਾਸੀਆਂ ਨੂੰ, NRI ਵੀ ਜਿਹੜੇ ਭਰਾ ਬਾਹਰ ਬੈਠੇ ਆ, ਲਾਈਵ ਦੇਖਦੇ ਆ, ਸਾਰਿਆਂ ਨੂੰ ਮੇਲੇ ਦੀ ਲੱਖ ਲੱਖ ਵਧਾਈ।
ਤੁਹਾਨੂੰ ਦਰਬਾਰ ਨਾਲ ਜੁੜੇ ਕਿੰਨਾ ਸਮਾਂ ਹੋ ਗਿਆ?
ਕਾਫੀ ਚਿਰ ਚੱਲਿਆ।
ਠੀਕ ਹੈ, ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਇਹ ਨੌਜਵਾਨ ਪੀੜ੍ਹੀ ਨੂੰ ਮੈਸੇਜ ਆ, ਨਸ਼ਿਆਂ ਤੋਂ ਬਚੋ ਤੇ ਸੱਭਿਆਚਾਰ ਨਾਲ ਜੁੜੋ ਤੇ ਖੇਡਾਂ ਨਾਲ ਜੁੜੋ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।